ਲੈ ਸੱਜਣੋ, ਇੱਕ ਨਾ ਘਰੇਲੂ ਸੱਜਣ ਕੋਲੋਂ, ਆਪਣੇ ਬਹੁਤ ਖਾਸ ਮਿੱਤਰ ਕੋਲੋਂ ਨਾ ਤੁਹਾਨੂੰ ਇੱਕ ਬਹੁਤ ਕਮਾਲ ਦੀ ਮੱਝ ਲੱਗਿਆ ਦਿਖਾਉਣਾ। ਪਿੰਡ ਉਗਰਾਹਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਸੱਜਣਾ ਕੋਈ ਬਾਈ ਹੋਰਾਂ ਦਾ ਜੇ ਗੱਲ ਕਰ ਲਈ ਨਾ, ਵਪਾਰ ਵਾਲਾ ਕੰਮ ਨਹੀਂ ਹੈਗਾ। ਇੱਕ ਮੱਝ ਬਾਈ ਕਹਿੰਦਾ ਸੇਲ ਕਰਨੀ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾਓ ਅਮਰੀਕ ਸਿੰਘ, ਇੱਧਰਲੇ ਬੰਨੇ ਆ ਜਾ। ਹੋਰ ਕਿਵੇਂ ਆ?
ਠੀਕ ਆ, ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਪਹਿਲੀ ਵੀਡੀਓ ਮੇਰਾ ਅਗਲਾ ਨਾ। ਹਾਂ, ਵੀਡੀਓ ਪਹਿਲੀ ਆ।
ਹਾਂ ਪਹਿਲੀ।
ਉਹੀ ਗੱਲ ਆ ਵੀ ਮੇਰੇ ਏਰੀਏ 'ਚ ਵੀਡੀਓ ਦਾ ਨਾ ਥੋੜਾ ਜਿਹਾ ਰਿਵਾਜ ਘੱਟ ਆ ਹਨਾ, ਆਪਣੇ ਰਿਵਾਜ ਜਾਂ ਹੁਣ ਚੱਲਿਆ ਆਪਣੇ ਕਰਕੇ ਆਪਣੇ ਏਰੀਏ 'ਚ।
ਹਾਂ,
ਤੇ ਬਾਕੀ ਜੇ ਗੱਲ ਕਰ ਲਈਏ, ਪਸ਼ੂ ਰੱਖ ਦਿੰਦਾ ਮੇਰਾ ਖਿਆਲ ਅਮਰੀਕ ਪੀੜ੍ਹੀ ਦਰ ਪੀੜ੍ਹੀ ਵਾਲਾ ਸਿਸਟਮ ਹੀ ਆ ਨਾ।
ਹੁਣੇ ਹਾਂ, ਬਹੁਤ ਚਿਰ ਹੋ ਗਿਆ ਪਸ਼ੂ ਰੱਖਦੇ ਨੂੰ।
ਹਾਂ, ਠੀਕ ਆ ਗੱਲ। ਇੱਕ ਬੱਚੇ ਨਾਲ ਤੁਹਾਨੂੰ ਹੋਰ ਵੀ ਮਿਲਾਉਣਾ ਪਹਿਲਾਂ, ਉਦੋਂ ਬਾਅਦ ਬਾਈ ਤੋਂ ਡਿਟੇਲ ਪੁੱਛੂੰਗਾ।
ਹਾਂ
ਆ ਜਾ, ਆ ਜਾ, ਉਰਲੇ ਬੰਨੇ ਆ ਜਾ। ਤੇਰਾ ਕੀ ਨਾਮ ਆ?
ਮੇਰਾ ਨਾਮ ਰਣਜੀਤ ਸਿੰਘ।
ਰਣਜੀਤ। ਰਣਜੀਤ ਬਾਈ ਬਾਹਲਾ ਸ਼ੌਕੀਨ ਆ, ਨਜਾਇਜ਼ ਹੀ ਸ਼ੌਕੀਨ ਆ ਰਣਜੀਤ ਸਿੰਘ ਪਸ਼ੂਆਂ ਦਾ ਹਨਾ।
ਹਾਂ ਬਾਈ, ਪੂਰਾ।
ਪੂਰਾ ਸ਼ੌਂਕ ਹੈ, ਹੋਰ ਪਾਸੇ ਤਾਂ ਨਹੀਂ ਧਿਆਨ ਜਾਂਦਾ ਕਿਧਰੇ।
ਨਾ।
ਤੇ ਬਾਕੀ ਸ਼ੌਂਕ ਚੰਗਾ ਹਨਾ ਇਹ ਆ ਸ਼ੌਂਕ ਇਹ ਸੱਜਣੋਂ ਚੰਗਾ, ਜੇ ਜਵਾਕਾਂ ਨੂੰ ਕਹਿ ਲਈਏ ਅਮਰੀਕ ਇਹ ਸ਼ੌਂਕ ਲਾ ਲਈਏ
ਹਾਂ ਬਾਈ।
ਹਾਂ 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 ਤੀਜਾ ਸੂਆ ਸੂਈ ਹੈ।
ਨਸ਼ੇ ਪੱਤੇ ਵਾਲੇ ਸ਼ੌਂਕ ਨਾਲੋਂ ਹਨਾ। ਤੇ ਸੂਆ ਕਿਹੜਾ ਅਮਰੀਕ ਦਾ ਮੱਝ ਦਾ? ਸੂਆ ਤੀਜਾ।
ਹਾਂ,
ਤੇ ਦੁੱਧ ਦੂਜੇ ਸੂਏ ਕਿੰਨਾ ਕੁ ਦਿੱਤਾ? ਆ ਜਾ ਉਰਲੇ ਬੰਨੇ ਆ ਜਾ।
ਤੇਰਾਂ।
ਤੇਰਾਂ ਲੀਟਰ।
ਹਾਂ,
ਤੇ ਬੱਚਾ ਕੀ ਆ ਹੁਣ ਇਹਦੇ ਨਾਲ?
ਕੱਟਾ ਹੁਣ
ਨਾਲ ਕੱਟਾ। ਦਿਨ ਕਿੰਨਵਾਂ ਸੂਈ ਨੂੰ?
ਤੀਜਾ ਰਹਿਣਾ ਅੱਜ।
ਤੀਜਾ ਦਿਨ ਵਾਲਾ। ਲੱਭੀ ਮਾਰ ਕੇ ਨਾ ਵਿਊ ਜਾ ਕਰਕੇ ਇੱਥੋਂ ਨਾ ਬੱਚੇ ਦਾ ਨਾੜੂਆ ਚੈੱਕ ਕਰ ਸਕਦੇ ਹੋ। ਨਾਲ ਆ ਗਿਆ ਕੱਟਾ। ਦਿਨ ਸੂਈ ਨੂੰ ਬਾਈ ਕਹਿੰਦਾ ਤੀਜਾ। ਚਬਾਈ ਦੀ ਕਿਵੇਂ ਆ?
ਚਬਾਈ ਦੀ ਪੂਰੀ ਪੋਲੀ ਧਾਰ,
ਚਬਾਈ ਦੀ ਸੌ ਦੀ ਸੌ ਰਹੂਗੀ।
ਸੌ ਦੀ ਸੌ। ਹਾਂ, ਨਾ ਜਮੀ ਵੀ ਨਹੀਂ,
ਥਣ ਵੱਧ ਘੱਟ ਕੋਈ ਕਿਸੇ ਵੀ ਪੱਖ ਤੋਂ, ਭਾਰ ਬੋਝ।
ਫੁੱਲ ਗਰੰਟੀ ਹੈ ਚੀਜ਼ ਦੀ ਆ।
ਇਹ ਘਰ ਦੀ ਆ ਜਾਂ ਆਪਾਂ ਲਈ ਆ ਕਿਤੋਂ?
ਘਰ ਦੀ ਸਾਰੀ ਘਰ ਦੀ ਨੇ, ਆਪਣੇ ਦੂਜੀਆਂ ਵੀ ਘਰ ਦੀਆਂ ਨੇ।
ਘਰ ਦੀ ਮੱਝ। ਠੀਕ ਆ ਗੱਲ। ਆ ਜਿੰਨੇ ਕੁ ਪਸ਼ੂ ਆਪਣੇ ਘਰੇ ਬੰਨੇ ਹੋਇਆ।
ਹਾਂ ਹਾਂ, ਘਰ ਦੀ ਨੇ। ਹਾਂ
ਠੀਕ ਆ ਗੱਲ। ਪਸ਼ੂ ਬਾਈ ਕਹਿੰਦਾ ਸਾਰੀ ਘਰ ਦੇ ਆ, ਝੋਟੀ ਇਹ ਵੀ ਘਰ ਦੀ ਆ। ਅਮਰੀਕ ਇਹ ਤਾਂ ਨਹੀਂ ਪਤਾ ਵੀ ਆਪ ਹੀ ਕਿਹੜੇ ਟੀਕੇ ਦੀ ਆ, ਕਹ ਲਈਏ ਕਿਸੇ ਸੀਮਨ ਦਾ ਨਾਮ ਤਾਂ ਨਹੀਂ ਪਤਾ।
ਨਹੀਂ, ਪਰ ਸਾਨ ਤੈਨੂੰ ਦੱਸਿਆ, ਸਾਨ ਵਧੀਆ ਰੱਖਦੇ, ਆਪ ਹੀ ਰੱਖਦੇ ਆ।
ਠੀਕ ਆ ਗੱਲ।
ਹਾਂ
ਹਾਂ, ਇੱਕ ਬਾਈ ਹੋਰਾਂ ਕੋਲੇ ਖਾਸ ਗੱਲ ਤੁਹਾਨੂੰ ਹੋਰ ਦੱਸਦਾ, ਇੱਕ ਬੂਰਾ, ਇੱਕ ਦੋ ਮੋਹਰਾ ਦੇ ਹਨਾ ਆ, ਤਿੰਨ ਸਾਹ ਨੇ ਤਕਰੀਬਨ।
ਹਾਂ ਹਾਂ
ਬਾਕੀ ਨੇੜ ਤੇੜ ਵਾਲੇ ਸੱਜਣ ਉਹਨਾਂ ਵਾਸਤੇ ਵੀ ਸੰਪਰਕ ਕਰ ਲਿਓ।
ਹਾਂ
ਤੇ ਇਹ ਝੋਟੀ ਬਾਈ ਕਹਿੰਦਾ ਤੀਜਾ ਸੂਆ ਸੂਈ ਆ, ਦਿਨ ਵੀ ਤੀਜਾ, ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਮੇਰਾ ਖਿਆਲ ਆ ਜੇ ਇਹ ਹੁੰਦੀ ਅਮਰੀਕ ਵਪਾਰੀ ਦੇ ਘਰੇ ਤਾਂ ਇਹਨੇ ਦੂਜਾ ਸੂਆ ਰਹਿਣਾ ਸੀ ਹਨਾ। ਘਰੇਲੂ, ਠੀਕ ਆ ਗੱਲ, ਘਰੇਲੂ ਬੰਦਾ ਉਹੀ ਗੱਲ ਆ ਵੀ ਜਾਣਕਾਰੀ ਨਾ ਥੋੜੀ ਜਿਹੀ ਕਹਿ ਲਈਏ ਜੈਨੂਅਨ ਦੇ ਦਿੰਦਾ।
ਹਾਂ, ਫਿਰ ਤਾਂ ਦੂਆ ਹੀ ਦੱਸਣ ਦੇ, ਆਪਾਂ ਸਹੀ ਓ ਦੱਸਣਾ। ਹਾਂ ਹਾਂ ਹਾਂ,
ਤੇ ਅੱਜ ਇਹਦੇ ਕੋਲੇ ਬੋਲਾ ਕਿੰਨਾ ਕੁ ਆਈਡੀਆ ਜਾ?
ਅੱਜ ਤੂੰ ਲਾ ਲਾ ਵੀ ਸੱਤ ਅੱਠ ਲੀਟਰ।
ਹਾਂ, ਉਰਲੇ ਬੰਨੇ ਕਰਦੇ ਮੱਝ ਨੂੰ, ਪਰਲੇ ਬੰਨੇ ਜਾ ਕੇ ਮਾੜਾ ਉਰਾਂ ਨੂੰ ਘੁਮਾ ਦੇ, ਪਰਲੇ ਪਾਸੇ ਧੱਕ ਦੇ।
ਹਾਂ,
ਅੱਜ ਬਾਈ ਕਹਿੰਦਾ ਸੱਤ ਤੋਂ ਅੱਠ ਲੀਟਰ ਦੇ ਤਕਰੀਬਨ ਤਕਰੀਬਨ ਹੋਊਗਾ। ਬਾਈ ਥੋੜਾ ਜਿਹਾ ਕਹੂੰਗਾ ਵੀ ਨਰਵਸ, ਕਿਉਂਕਿ ਉਹੀ ਗੱਲ ਆ ਵੀ ਕਦੇ ਨਾ ਕੈਮਰੇ ਮੂਹਰੇ ਆਇਆ ਨਹੀਂ। ਪਰ ਝੋਟੀ ਵੱਡੀ ਆ, ਕੱਦ ਵੀ ਚੰਗਾ ਤੇ ਲੰਬੀ ਵੀ ਚੰਗੀ ਤੇ ਉੱਤੋਂ ਬਿਲਕੁਲ ਸਟੇਟ ਆ ਗਈ। ਥੋੜੀ ਜਿਹੀ ਉਰਲੇ ਬੰਨੇ ਹੋਰ ਕਰਦੇ। ਤੇ ਆਰਡਰ ਮੈਂ ਤੁਹਾਨੂੰ ਇਹ ਕਹੂੰਗਾ, ਆਰਡਰ ਇਹਦਾ ਨਾ ਇੱਥੋਂ ਲੱਭੀ ਚੈੱਕ ਕਰਾ ਦੀ, ਡੰਗ ਜੇ ਤੇ ਆ ਸਿਸਟਮ ਆ।
ਹਟ
ਤੇ ਬੈੜਾ ਨਾਲ ਦਾ ਲੈ ਬਈ ਰੱਖਦੀ ਆ ਫਿਕਸ ਜਾ, ਟੁੱਟਮਾ ਨਹੀਂ ਰੱਖਦੀ ਕਿਸੇ ਪੱਖ ਤੋਂ। ਤੇ ਦੁੱਧ ਅਮਰੀਕ ਕਿੰਨਾ ਕੁ ਲੰਮਾ ਸਮਾਂ ਦੇ ਦਿੰਦੀ ਆ ਬਾਈ ਇਹ?
ਤਿੰਨ ਕੁ ਮਹੀਨੇ ਪਹਿਲਾਂ ਹਟਦੀ ਹੈ।
ਗੱਭਣ ਹੋ ਕੇ ਸੱਤ ਮਹੀਨਿਆਂ ਦੀ, ਤਿੰਨ ਮਹੀਨੇ ਪਹਿਲਾਂ ਛੱਡਣੀ ਪੈਂਦੀ ਆ।
ਹਾਂ ਹਾਂ, ਤਿੰਨ ਮਹੀਨੇ।
ਤੇ ਕਿੰਨੇ ਕੁ ਦੁੱਧ ਤੋਂ ਛੱਡੀ ਆਪਾਂ ਨੇ ਇਹ?
ਇਹ ਛੇ ਲੀਟਰ ਤੋਂ ਪੰਜ ਛੇ ਪੰਜ ਛੇ ਬਸ ਇੱਥੇ ਪੰਜ।
ਪੰਜ ਛੇ ਲੀਟਰ ਤੋਂ। ਇਸ ਵਾਰੀ ਕਿੰਨੀ ਕੁ ਆਸ ਆ ਇਹ ਤੋਂ ਵੀ ਕਿੰਨਾ ਦੁੱਧ ਦੇ ਸਕਦੀ ਆ?
ਪੰਦਰਾਂ ਲੀਟਰ ਤਾਂ ਕੱਢਣਾ ਚਾਹੀਦਾ ਇੱਕ ਨੂੰ।
ਪੰਦਰਾਂ ਦੇ ਲਗਭਗ।
ਹੂੰ ਤੋਰ ਦਾਂਗੇ, ਤੋਰਨ ਨੂੰ ਕਹਿੰਦੀ ਇਹ।
ਤੋਰਦਾ ਹੀ ਖੋਲ ਕੇ ਆਪਾਂ ਬਾਰੇ। ਠੀਕ ਆ ਗੱਲ, ਦਿਖਾ ਤੋੜ ਕੇ।
ਹਾਂ
ਕੋਸ਼ਿਸ਼ ਰਹੂਗੀ ਤੁਹਾਨੂੰ ਨਾ ਤੋੜ ਕੇ ਦਿਖਾ ਦਈਏ।
ਬਸ ਬਸ ਬਸ
ਤੇ ਬਾਕੀ ਵਜਨ ਵਜਨ ਫੁੱਲ ਆ, ਵੱਡੀ ਵੀ ਫੁੱਲ ਆ ਗਈ। ਲੈ ਚੱਲ ਅਮਰੀਕਾ ਨੂੰ। ਥੋੜਾ ਜਿਹਾ ਮੈਂ ਕਹੂੰਗਾ ਡਰਦੀ ਜ਼ਰੂਰ ਆ, ਕਿਉਂਕਿ ਘਰ ਦੀ ਝੋਟੀ ਆ। ਤੇ ਬੌਲਾ ਬਾਈ ਕਹਿੰਦਾ ਇਹ ਮੰਨ ਲਓ ਅੱਠ ਲੀਟਰ ਦੇ ਲਗਭਗ ਆ। ਲਿਆ ਲਿਆ ਬੱਚੇ ਤੇ ਲਿਆ, ਕੋਈ ਨਹੀਂ ਪਰੇਸ਼ਾਨ ਨਾ ਕਰ।
ਬਸ ਉਹ ਕਰ ਜੇ ਇਹ।
ਆ ਲੈ ਚੱਲ ਲੈ ਚੱਲ ਲੈ ਚੱਲ, ਅੰਦਰਲੇ ਬੰਨੇ ਲੈ ਚੱਲ।
ਬਸ
ਤੇ ਬਾਕੀ ਇੱਥੇ ਤੋਂ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਥੋੜਾ ਜਿਹਾ ਡਰਦੀ ਆ, ਉਦਾਂ ਸਿਸਟਮ ਕੋਈ ਨਹੀਂ। ਸੂਆ ਬਾਈ ਕਹਿੰਦਾ ਰੇਨਲ ਤੀਜਾ। ਤੇ ਬਾਕੀ ਨਾ ਇੱਥੇ ਤੋਂ ਚੈੱਕ ਕਰ ਸਕਦੇ ਹੋ। ਬੰਦ ਹੋ ਜੀ। ਚਬਾਈ ਦੀ ਬਾਈ ਕਹਿੰਦਾ ਰਹੂਗੀ ਸੌ ਦੀ ਸੌ। ਤੇ ਨਾਲ ਇਹਦੇ ਆ ਗਿਆ ਮੇਲ ਕਾਫ ਕਹਿ ਲਈਏ ਕੱਟਾ।
ਬਸ।
ਤੇ ਦੁੱਧ ਨਾਲ ਬਾਈ ਕਹਿੰਦਾ ਗੱਭਣ ਹੋ ਕੇ ਮੰਨ ਲਓ ਵੀ ਸੱਤ ਮਹੀਨਿਆਂ ਦੇ ਲਗਭਗ ਦਿੰਦੀ ਆ। ਪੰਜ ਤੋਂ ਛੇ ਕਿਲੋ ਦੁੱਧ ਤੋਂ ਬਾਈ ਕਹਿੰਦਾ ਆਪਾਂ ਨੇ ਡਰਾਈ ਕੀਤੀ ਆ। ਤੇ ਪੈਸੇ ਅਮਰੀਕੇ ਦੇ ਕਿੰਨੇ ਲੈ ਲਾਂਗੇ ਬਾਈ ਫਿਰ?
ਹੂੰ ਪੈਸੇ ਕੋਈ ਨਾ ਕਰ ਲਾਂਗੇ ਹਿਸਾਬ ਨਾਲ,
ਆਪਣਾ ਫੋਨ ਤੇ ਹੀ ਕਰੋਗੇ ਫਿਰ?
ਫੋਨ ਤੇ ਕਰ ਲਾਂਗੇ।
ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ
ਨਾ ਬਾਹਲੇ ਦਾ ਕਾਹਨੂੰ ਮੰਗ
ਕਿਤੇ ਚਾਰ ਪੰਜ ਲੱਖ ਮੰਗ ਲਏ?
ਨਾ, ਮਾਲ ਮੁੱਲ ਜਾ ਦੇ ਜੇ ਅਗਲਾ।
ਠੀਕ ਆ ਗੱਲ ਆ। ਜਿੰਨੀ ਕੁ ਬਾਈ ਕਹਿੰਦਾ ਵੀ ਮਤਲਬ ਜਿੱਦਾਂ ਦੀ ਕੁਆਲਿਟੀ ਦਾ ਪਸ਼ੂ ਆ ਹਨਾ, ਓਨੇ ਕੁ ਪੈਸੇ ਬਾਈ ਕਹਿੰਦਾ ਇਹਦੇ ਲੈ ਲਾਂਗੇ।
ਹਾਂ ਹਾਂ
ਤੇ ਚਬਾਈ ਦੀ ਗਾਰੰਟੀ ਰਹੂਗੀ ਸੌ ਦੀ ਸੌ?
ਹਾਂ ਹਾਂ।
ਟੈਟ ਫੈਟ ਤਾਂ ਨਹੀਂ ਕੋਈ ਕਹਿ ਲਈਏ ਸ਼ਰਲਾ ਛਿੱਟਾ ਕੋਈ
ਨਾ ਨਾ ਜਮੀ ਨਹੀਂ, ਚਾਹੇ ਚਾਹੇ ਬੱਚਾ ਵੇ ਜੇ, ਕੋਈ ਸ਼ਰਲਾ ਛੱਟਾ ਨਹੀਂ, ਪੋਲੀ ਆ ਪੂਰੀ ਧਾਰ ਜਮਾ।
ਪੋਲੀ ਸੌ ਦੀ ਸੌ ਹਰੇਕ ਪੱਖ ਤੋਂ।
ਹਾਂ।
ਤੇ ਨੰਬਰ ਬੋਲ ਦਿਓ ਤੁਹਾਡਾ।
ਅਠਾਨਵੇਂ ਸੱਤ ਸੌ ਪੱਚੀ ਤੇਰਾਂ ਨੌ ਸੌ ਛੱਤੀ।
ਹਾਂਜੀ। ਅਠਾਨਵੇਂ ਸੱਤ ਸੌ ਪੱਚੀ ਤੇਰਾਂ ਨੌ ਸੌ ਛੱਤੀ ਬਾਈ ਦਾ ਨੰਬਰ ਆ।
ਹਾਂ ਛੱਤੀ। ਹਾਂ
ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂ।
ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।